ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਦੇ ਚਰਨਾਂ ਵਿੱਚ ਚਾਰ ਸਿੱਖ ਆਏ। ਇੱਕ ਭਾਈ ਮਈਆ, ਦੂਜਾ ਭਾਈ ਨਈਆ, ਤੀਜਾ ਭਾਈ ਜਾਪਾ, ਚੌਥਾ ਤੁਲਸਾ ਬਹੋਰਾ। ਵੇਖੋ, ਇਹ ਗੁਰੂ ਸਾਹਿਬਾਨ ਵੇਲਿਆਂ ਦੇ ਸਿੱਖ ਨੇ, ਔਰ ਮੈਂ ਬੜੇ ਵਾਰੀ ਬੇਨਤੀ ਆਖਣਾ ਵੀ ਇਹਨਾਂ ਰੱਬੀ ਪਿਆਰ ਵਾਲਿਆਂ ਦੇ ਨਾਂ ਸਿੱਖ ਨੂੰ ਯਾਦ ਰੱਖਣੇ ਚਾਹੀਦੇ। ਇੱਕ ਵਾਰੀ ਫਿਰ ਦੁਹਰਾਵਾਂ, ਭਾਈ ਮਈਆ, ਭਾਈ ਨਈਆ, ਭਾਈ ਜਾਪਾ, ਭਾਈ ਤੁਲਸਾ ਬਹੋਰਾ। ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਆ ਕੇ ਹੱਥ ਜੋੜ ਕੇ ਕਹਿਣ ਲੱਗੇ, ਪਾਤਸ਼ਾਹ, ਅਸੀਂ ਗ੍ਰਹਿਸਤੀ ਲੋਕ ਹੈ, ਪਰਿਵਾਰਾਂ ਬੱਚਿਆਂ ਵਾਲੇ ਹੈ, ਤੇ ਗ੍ਰਹਿਸਤੀ ਬੰਦੇ ਦੀ ਜਿਹੜੀ ਬਹੁਤੀ ਸੁਰਤ ਹੈ ਉਹ ਕੰਮਾਂ ਕਾਰਾਂ ਵਿੱਚ ਰਹਿੰਦੀ ਹੈ, ਧੰਦੇ ਅੰਦਰ ਰਹਿੰਦੀ ਹੈ, ਤੇ ਸਾਡੇ ਤੇ ਕਿਰਪਾ ਕਰੋ, ਕੋਈ ਪਵਿੱਤਰ ਜਿਹਾ ਉਪਦੇਸ਼ ਦਿਓ ਮਹਾਰਾਜ, ਸੌਖਾ ਜਿਹਾ ਰਾਹ ਦੱਸ ਦਿਓ, ਅਸੀਂ ਭਵਜਲ ਨੂੰ ਇਹ ਸੰਸਾਰ। ਤੁਸੀਂ ਅੰਮ੍ਰਿਤ ਗੁਰਬਾਣੀ ਪੜ੍ਹੋ, ਇਹਨੂੰ ਵਿਚਾਰੋ, ਗੁਰੂ ਕੀ ਕਹਿੰਦਾ ਹੈ ਅੰਮ੍ਰਿਤ ਬਾਣੀ ਅੰਦਰ। ਕਿਆ ਗੁਰ ਕਹੈ ਕਹੈ ਹਮ ਕਹਾ। ਗੁਰੂ ਕੀ ਕਹਿੰਦਾ, ਮੈਂ ਕੀ ਕਰਦਾ। ਜਿਸ ਪਾਸੋਂ ਸਾਹਿਬ ਵਰਜਦੇ ਨੇ, ਰੋਕਦੇ ਨੇ, ਕਿਨਾਰਾ ਕਰ ਜਾਓ। ਜਿਸ ਬੇਨਤੀ ਕਰਾਂ, ਗੁਰਬਾਣੀ ਵਿੱਚ ਵੀ ਬੋਲ ਨੇ, ਪ੍ਰਭ ਪਾਸ ਜਨ ਕੀ ਅਰਦਾਸ ਤੂੰ ਸੱਚਾ, ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਇੱਕ ਬਚਨ ਪੜ੍ਹਦੇ ਹੋ ਰੋਜ਼ਾਨਾ ਹੀ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹਰਤਾ ਸੁਖ ਰਾਸ, ਤਾਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਨਿਵਾਰਨ ਹਾਰੇ ਦਾ ਅਰਥ ਹੁੰਦਾ ਦੂਰ ਕਰਨ ਵਾਲਾ ਪਰਮਾਤਮਾ। ਪਰ ਤਿੰਨ ਤਾਪ ਕੀ ਨੇ? ਬਹੁਤ ਧਿਆਨ ਨਾਲ। ਤਿੰਨ ਤਾਪ ਹੁੰਦੇ ਨੇ ਆਧ, ਵਿਆਧ। ਆਧ ਦਾ ਅਰਥ ਹੁੰਦਾ ਹੈ ਮਾਨਸਿਕ ਰੋਗ, ਵਿਆਧ ਦਾ ਅਰਥ ਹੁੰਦਾ ਹੈ ਸਰੀਰਕ ਰੋਗ, ਉਪਾਧ ਦਾ ਅਰਥ ਹੁੰਦਾ ਹੈ ਝਗੜਾ ਕਲੇਸ਼। ਇਹ ਤੁਸੀਂ ਕਦੀ ਅਰਥਾਂ ਨੂੰ ਪੜ੍ਹੇ ਹੋ? ਗੁਰੂ ਜੀ ਕਹਿਣ ਲੱਗੇ, ਭਲੇ ਪੁਰਖਾ, ਤੂੰ ਗੁਰੂ ਚਰਨਾਂ ਵਿੱਚ ਕਦੀ ਅਰਦਾਸ ਕਰੀਂ, ਗੁਰੂ ਤੇਰੇ ਤਿੰਨੋਂ ਹੀ ਤਾਪ ਦੂਰ ਕਰ ਦੇਗਾ। ਰੋਗ ਤੇਰੇ ਮਾਨਸਿਕ ਕੀ ਪ੍ਰਭ ਆਗੈ ਅਰਦਾਸ।
ਚਾਹ ਪਾਣੀ ਕੋਈ?
ਉਹਨੂੰ ਵਿਘਨ ਨਹੀਂ ਲੱਗਦਾ ਜਿਹੜਾ ਹਰ ਵੇਲੇ ਆਪਣੀ ਅਰਦਾਸ ਬੇਨਤੀ ਗੁਰੂ ਚਰਨਾਂ ਵਿੱਚ ਕਰਕੇ ਤੁਰਦਾ ਹੈ। ਬੇਨਤੀ ਮੈਂ ਤੁਹਾਨੂੰ ਕਹਿ ਰਿਹਾ ਸਾਂ, ਚਾਰ ਅੱਖਰ ਨੇ, ਆੜੇ ਦਾ ਅੱਖਰੀ ਅਰਥ ਹੈ।